ਪੰਜਾਬੀਓ, ਹੋ ਜਾਓ ਸਾਵਧਾਨ। ਪਹਿਲਾਂ ਇਹ ਬਦਮਾਸ਼ ਦਰਵਾਜ਼ਾ ਖੜਕਾਉਂਦੇ ਨੇ ਤੇ ਫਿਰ ਕਰ ਜਾਂਦੇ ਨੇ ਵੱਡਾ ਕਾਂਡ। ਜੀ ਹਾਂ, ਲੁੱਟ ਦੀ ਵੱਡੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਕਿ ਲੱਖਾਂ ਹੀ ਰੁਪਏ ਬਦਮਾਸ਼ਾਂ ਦੇ ਵੱਲੋਂ ਲੁੱਟ ਲਏ ਗਏ ਤੇ ਸੋਨਾ ਵੀ ਜੋ ਹੈ ਇਹ ਅ, ਲੁੱਟ ਕੇ ਲੈ ਗਏ। ਤਾਂ ਦਰਅਸਲ ਜਲੰਧਰ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਪਹਿਲਾਂ ਬਦਮਾਸ਼ਾਂ ਨੇ ਜੋ ਹੈ ਅ, ਘਰ ਦਾ ਦਰਵਾਜ਼ਾ ਖੜਕਾਇਆ ਤੇ ਫਿਰ ਜਦੋਂ ਇੱਕ ਬੱਚਾ ਇਸ ਘਰ ਦੇ ਵਿੱਚੋਂ ਅ, ਨਿਕਲਦਾ ਹੈ ਦਰਵਾਜ਼ਾ ਖੋਲ੍ਹਣ ਨੂੰ, ਤਾਂ ਜਿਵੇਂ ਹੀ ਉਹ ਦਰਵਾਜ਼ਾ ਖੋਲ੍ਹਦਾ ਹੈ ਤਾਂ ਫਿਰ ਇਹ ਬਦਮਾਸ਼ ਉਸ ਦੇ ਮੱਥੇ ਦੇ ਉੱਤੇ ਗਨ ਰੱਖ ਦਿੰਦੇ ਨੇ ਤੇ ਜਿਸ ਤੋਂ ਬਾਅਦ ਦੱਸੇ ਕਿ ਸ਼ਰੇਆਮ ਇਹ ਬਦਮਾਸ਼, ਇਹ ਚੋਰ ਘਰ ਦੇ ਵਿੱਚ ਵੜ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਤਾਂ ਜਲੰਧਰ ਦੇ ਵਿਕਰਮਪੁਰਾ ਤੋਂ ਇਹ ਅ, ਮਾਮਲਾ ਸਾਹਮਣੇ ਆਇਆ ਹੈ। ਦੱਸੇ ਕਿ ਰਿਹਾਇਸ਼ੀ ਇਲਾਕਾ ਹੈ, ਅ, ਭੀੜ ਭੜੱਕੇ ਵਾਲਾ ਇਲਾਕਾ ਹੈ, ਲੇਕਿਨ ਇੱਥੇ ਦੱਸੇ ਕਿ ਦੇਰ ਰਾਤ ਨੌਂ ਵਜੇ ਦੇ ਕਰੀਬ ਇੱਥੇ ਚੋਰ ਇਸ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਵੀਹ ਸਾਲਾ ਨੌਜਵਾਨ ਜੋ ਹੈ ਘਰ ਦੇ ਵਿੱਚ ਇਕੱਲਾ ਮੌਜੂਦ ਸੀਗਾ। ਇਸੇ ਦੌਰਾਨ ਦੋ ਅਣਪਛਾਤੇ ਅ, ਵਿਅਕਤੀ ਜੋ ਨੇ ਉਹ ਆਪਣਾ ਮੂੰਹ ਢੱਕ ਕੇ ਦਰਵਾਜ਼ਾ ਖੜਕਾਉਂਦੇ ਨੇ ਘਰ ਦਾ ਤੇ ਫਿਰ ਜਿਵੇਂ ਹੀ ਇਹ ਨੌਜਵਾਨ ਘਰ ਦਾ ਦਰਵਾਜ਼ਾ ਖੋਲ੍ਹਦਾ ਹੈ ਤਾਂ ਇਹ ਅ, ਬਦਮਾਸ਼ ਜੋ ਹੈ ਸਿੱਧਾ ਅੰਦਰ ਆ ਵੜਦੇ ਨੇ ਤੇ ਗਨ ਰ- ਜਿਹੜੀ ਹੈ ਉਹ ਨੌਜਵਾਨ ਦੇ ਮੱਥੇ ਦੇ ਉੱਤੇ ਰੱਖ ਦਿੰਦੇ ਨੇ, ਤਾਂ ਨੌਜਵਾਨ ਵੀ ਘਬਰਾ ਜਾਂਦਾ ਹੈ। ਇਸ ਮਗਰੋਂ ਦੱਸੀਏ ਕਿ ਇਹਨਾਂ ਚੋਰਾਂ ਦੇ ਵੱਲੋਂ ਜੋ ਹੈ ਢਾਈ ਲੱਖ ਰੁਪਏ ਦੀ ਨਕਦੀ, ਤਿੰਨ ਸੋਨੇ ਦੀਆਂ ਚੇਨਾਂ ਅ, ਜੋ ਹੈ ਚੋਰੀ ਕਰ ਲਈਆਂ।